ਹੈਗਾ ਕੈਮਰਾ।
ਇੱਥੇ ਬੰਨ ਕੇ ਲਮਕਾ ਦਿੰਦੇ। ਸਾਲਾ ਮਾਰ।
ਆ ਦੇਖੀ ਕੀ। ਉਹ ਦੇਖੀ ਜੀ, ਗੱਟ ਨਹੀਂ ਮਾਰਿਆ ਹੋਇਆ ਲਿਫਾਫਾ ਜਿਹਾ। ਅੱਛਾ, ਚੱਕ ਫਿਰ।
ਉਹ ਗੁਰੂ।
ਨਾ, ਬਸ ਲੋੜ ਨਹੀਂ ਬਾਈ, ਮੈਨੂੰ ਲੋੜ ਹੈ। ਠੀਕ ਹੈ। ਹਾਂਜੀ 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 ਹਾਂ, ਇੱਕ ਮਿੰਟ, ਹੋਲਡ ਰੱਖੋ ਮਾੜਾ ਜਿਹਾ, ਹੋਲਡ ਰੱਖੋ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਸਾਹਿਬ। ਹਾਂਜੀ ਸਰ, ਹਾਂਜੀ ਹਾਂਜੀ ਸਰ, ਬਸ।
ਬਾਈ ਨੂੰ ਕਹਿੰਦਾ ਇੱਕ ਅੱਧਾ ਹੋਰ ਕਰਾ ਦਾਂਗੇ।
ਜਿੱਦਾਂ ਤੁਹਾਨੂੰ ਪਤਾ ਹੀ ਆ ਵੀ ਮਾਨਯੋਗ ਡੀਜੀਪੀ ਸਾਹਿਬ ਅਤੇ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼, ਅੱਜ ਵੀ ਆਪਾਂ ਜਿਹੜਾ ਕਾਸ ਆਪਰੇਸ਼ਨ ਕੀਤਾ ਗਿਆ ਸਬ ਡਿਵੀਜ਼ਨ ਨਾਭਾ ਵਿੱਚ, ਜਿਹਦੇ ਵਿੱਚ ਅਸੀਂ ਪਹਿਲਾਂ ਪਿੰਡ ਜਿਹੜਾ ਮੰਡੌਰ ਅਤੇ ਬਾਅਦ ਵਿੱਚ ਰੋਹਟੀ ਜਿਹੜਾ ਪਿੰਡ ਵਿੱਚ ਆ, ਸਾਰੀ ਸਬ ਡਿਵੀਜ਼ਨ ਦੀ ਸਮੇਤ ਫੋਰਸ, ਐਸਪੀ ਹੈੱਡਕੁਆਟਰ ਸਾਹਿਬ ਵੀ ਇੱਥੇ ਆਏ ਹੋਏ ਨੇ। ਉਹਨਾਂ ਦੀ ਹਦਾਇਤ ਮੁਤਾਬਕ ਅਸੀਂ ਜਿਹੜੇ ਮਾੜੇ ਬੰਦੇ ਨੇ ਜਾਂ ਸਮਗਲਰ ਨੇ ਜਾਂ ਪੈਡਲਰ ਨੇ ਜੋ ਵੇਚਦੇ, ਨਸ਼ਾ ਵੇਚਦੇ ਆ, ਉਹਨਾਂ ਦੇ ਘਰਾਂ ਦੇ ਸਵੇਰ ਤੋਂ ਅਸੀਂ ਤਲਾਸ਼ੀਆਂ ਲੈ ਰਹੇ ਹਾਂ। ਤਕਰੀਬਨ ਅਸੀਂ 12 ਬੰਦੇ ਦੇ ਕਰੀਬ ਜਿਹੜਾ ਹੈਗਾ ਇਹ ਰਾਊਂਡ ਅਪ ਕੀਤੇ ਆ। ਦੋ ਤੋਂ ਸ਼ਾਇਦ ਰਿਕਵਰੀ ਵੀ ਹੋਈ ਆ ਅਤੇ ਬਾਕੀ ਪੰਜ ਮੋਟਰਸਾਈਕਲ ਅਸੀਂ ਰਾਊਂਡ ਅਪ ਕੀਤੇ ਆ ਜੋ ਸ਼ੱਕੀ ਹਾਲਤ ਵਿੱਚ ਨੇ ਜਾਂ ਉਹਨਾਂ ਦਾ ਪ੍ਰੋਪਰ ਕੋਈ ਡਾਕੂਮੈਂਟ ਨਹੀਂ ਹੈ। ਅਤੇ ਦੋ ਅਸੀਂ ਐਕਸਾਈਜ਼ ਦੇ ਜੋ ਇੱਕ ਚਾਲੂ ਭੱਠੀ ਅਤੇ ਜਿੱਦਾਂ ਦੱਸ ਰਹੇ ਹਾਂ, ਦੋ ਐਕਸਾਈਜ਼ ਦੇ ਵੀ ਆਪਾਂ ਜਿਹੜੇ ਅਸੀਂ ਕੇਸ ਟਰੇਸ ਕੀਤੇ ਆ।
ਇਸ ਵਿੱਚ ਲੇਡੀਜ਼ ਨੇ ਪਿਛਲੇ ਦਿਨ ਪਰਚਾ ਵੀ ਦਿੱਤਾ ਗਿਆ ਲੇਡੀਜ਼ ਵੀ ਇਸ ਵਿੱਚ।
ਹਾਂਜੀ, ਤੁਹਾਨੂੰ ਪਤਾ ਜਿੱਦਾਂ ਜਿਹੜਾ ਪਿੰਡ ਹੈ ਰੋਹਟੀ, ਇੱਥੇ ਲੇਡੀਜ਼ ਕਾਫੀ ਜਿਹੜੀਆਂ ਇਸ ਧੰਦੇ 'ਚ ਸ਼ਾਮਲ ਨੇ। ਟਾਈਮ ਟੂ ਟਾਈਮ ਇਹਨੂੰ ਚੈੱਕ ਵੀ ਕਰਦੇ ਹਾਂ, ਜਿਹੜਾ ਜੋ ਫੜਦੇ ਉਹਨਾਂ ਨੂੰ ਬੁੱਕ ਵੀ ਕਰਦੇ ਹਾਂ ਅਤੇ ਇਹਨਾਂ ਨੂੰ ਸਮਝਾਉਂਦੇ ਵੀ ਹਾਂ ਵੀ ਇੱਦਾਂ ਦੇ ਕੰਮ ਨਾ ਕਰੋ ਅਤੇ ਜਿਹੜਾ ਲੋਕਾਂ ਦਾ ਨੁਕਸਾਨ ਹੁੰਦਾ ਜਾਂ ਬੱਚਿਆਂ ਦਾ ਨੁਕਸਾਨ ਹੁੰਦਾ ਨਸ਼ੇ ਦੇ ਕੇ। ਤੁਸੀਂ ਇਹਨਾਂ ਦੇ ਆਪਦੇ ਹੀ ਬੱਚੇ ਆ, ਕੁਛ ਇਹਨਾਂ ਦੇ ਬੱਚੇ ਆਪਦੇ ਵੀ ਨਸ਼ੇ ਕਰਨ ਲੱਗੇ ਆ। ਇਹਨਾਂ ਦਾ ਅਸੀਂ ਉਸ ਪਾਸੇ ਵੀ ਧਿਆਨ ਲਾਉਂਦੇ ਹਾਂ ਵੀ ਜਿਹੜਾ ਇਹ ਕੰਮ ਗਲਤ ਕੰਮ ਨਾ ਕਰੋ।
ਜਿਹੜੇ ਰਾਊਂਡ ਅਪ ਕੀਤੇ ਨੇ ਜੀ, ਉਹਨਾਂ ਦੇ ਕੀ ਫਰਦਰ ਕਰ?
ਉਹ ਅਸੀਂ ਸਾਰੇ ਰਾਊਂਡ ਅਪ ਕਰ ਰਹੇ ਹਾਂ। ਜਿਹੜੇ ਸ਼ੱਕੀ ਹੈਗੇ ਆ, ਉਹਨਾਂ ਦਾ ਪ੍ਰੋਪਰ ਵੈਰੀਫਾਈ ਕਰਾਂਗੇ। ਉਹਨਾਂ ਮੋਬਾਈਲ ਵਗੈਰਾ, ਵਹੀਕਲ ਵਗੈਰਾ ਸਾਰਾ ਉਹਨਾਂ ਦਾ ਅਸੀਂ ਖੰਗਾਲਾਂਗੇ ਵੀ ਇਹ ਕਿਉਂਕਿ ਹਰ ਟਾਈਮ ਤਾਂ ਇਹਨਾਂ ਕੋਲ ਨਹੀਂ ਮਿਲ ਸਕਦਾ ਨਸ਼ਾ, ਵੀ ਉਹਨਾਂ ਦਾ ਕਿੱਥੇ ਕਿੱਥੇ ਲਿੰਕ ਨੇ, ਕਿਹਨਾਂ ਨਾਲ ਟਾਈ ਅਪ ਆ, ਕਿਹਨੂੰ ਕਾਲ ਕਰਦੇ ਆ ਜਾਂ ਕਿਹੜੇ ਉਹਨਾਂ ਦਾ ਸੋਰਸ ਹੈਗੇ ਆ, ਉਹ ਸਾਰਾ ਅਸੀਂ ਵੈਰੀਫਾਈ ਕਰਾਂਗੇ।
ਕਿੰਨੇ ਕੁ ਘਰ ਨੇ ਜਿਹੜੇ ਇਹ ਧੰਦੇ ਵਿੱਚ ਜੁੜੇ ਹੋਏ ਨੇ?
ਤਕਰੀਬਨ ਅਸੀਂ 30-35 ਘਰ ਹੈਗੇ ਆ ਆਪਣਾ, ਉਹਨਾਂ 'ਚ ਸਪੈਸ਼ਲੀ ਜਿਹੜਾ ਰੋਹਟੀ ਵਿੱਚ ਹੈ ਅਤੇ ਮੰਡੌਰ 'ਚ 8-10 ਘਰ ਨੇ, ਉਹ ਅਸੀਂ ਚੈੱਕ ਕਰ ਰਹੇ ਹਾਂ।
ਕਿੰਨੇ ਕੁ ਪਹਿਲਾਂ ਇਹਨਾਂ ਦੇ ਮਾਮਲੇ ਦਰਜ ਨੇ ਹੁਣ ਤੱਕ ਕੀ ਬਰਾਮਦ ਕੀਤੇ?
ਇਹਨਾਂ ਦੇ ਕਾਫੀ, ਇਹਨਾਂ ਦੇ ਕਿਸੇ 20 ਪਰਚੇ, ਕਿਸੇ 15 ਪਰਚੇ ਆ, ਕਾਫੀ ਇਹਨਾਂ ਦੇ ਹੈਬਚੁਅਲ ਨੇ ਇਹ। ਅਤੇ ਇਹਨਾਂ ਦੇ ਗਾਹੇ ਬਗਾਹੇ ਅਸੀਂ ਇਹਨਾਂ ਦੀ ਪ੍ਰੋਪਰਟੀਆਂ ਵੀ ਸੀਜ਼ ਕਰ ਰਹੇ ਹਾਂ, ਪ੍ਰੋਪਰਟੀਆਂ ਸੀਜ਼ ਕਰ ਰਹੇ ਹਾਂ, ਇਹਨਾਂ ਦਾ ਵਹੀਕਲ ਵੀ ਸੀਜ਼ ਕਰ ਰਹੇ ਹਾਂ ਇਹਨਾਂ ਦੇ, ਤਾਂ ਜੋ ਮੈਸੇਜ ਆਵੇ ਸੁਸਾਇਟੀ ਵੀ ਜਿਹੜਾ ਮਾੜਾ ਕੰਮ ਕਰਦਾ ਉਹਦਾ ਮਾੜਾ ਹੀ ਨਤੀਜਾ ਹੁੰਦਾ।
ਇਹ ਜਿਵੇਂ ਕਾਫੀ ਵੱਡੇ ਕੋਠੇ ਨੇ, ਇਸੇ ਸਿਰ 'ਤੇ ਬਣਾਏ ਹੋਏ ਨੇ।
ਦੇਖੋ ਜੀ, ਇਹ ਤੁਹਾਨੂੰ ਵੀ ਪਤਾ, ਤੁਸੀਂ ਵੀ ਦੇਖਿਆ ਵੀ ਪਹਿਲਾਂ ਇਹਨਾਂ ਦੇ ਕੀ ਘਰ ਹੁੰਦੇ, ਹੋਰ ਤਾਂ ਇਹਨਾਂ ਦਾ ਕੋਈ ਖੇਤੀਬਾੜੀ ਦਾ ਇੰਨਾ ਕੁ ਜ਼ਿਆਦਾ ਕੰਮ ਹੈ ਨਹੀਂ। ਅਤੇ ਬਾਕੀ ਉਹ ਵੀ ਵੈਰੀਫਾਈ, ਜੋ ਮਾੜਾ ਕੰਮ ਕਰੂ, ਜੇ ਨਸ਼ਾ ਵੇਚ ਕੇ ਘਰ ਬਣਾ ਤਾਂ ਅਸੀਂ ਇਹ ਘਰ ਸੀਜ਼ ਜ਼ਰੂਰ ਕਰਾਂਗੇ।
ਤੇ ਹੁਣ ਜਿੰਦੇ ਵੀ ਲਾ ਕੇ ਭੱਜ ਗਏ ਨੇ, ਕਿਸ ਤਰ੍ਹਾਂ ਦੇ?
ਕੋਈ ਨਹੀਂ, ਕਦ ਤੱਕ ਭੱਜਣਗੇ ਇਹ? ਅਤੇ ਅਸੀਂ ਇੱਥੇ ਜਿਹੜੇ ਲੋਕਲ ਪਬਲਿਕ, ਸਾਡੀ ਪੰਚਾਇਤ ਆ, ਅੱਛੇ ਬੰਦਿਆਂ ਨੂੰ ਨਾਲ ਲੈ ਕੇ ਇਹਨੂੰ ਬੁਲਾਵਾਂਗੇ ਅਤੇ ਇਹਨੂੰ ਵੈਰੀਫਾਈ ਕਰਾਂਗੇ। ਜੇ ਇਹਨਾਂ ਦਾ ਕੰਮ ਗਲਤ ਹੋਇਆ ਤਾਂ ਇਹਨਾਂ ਨੂੰ ਪੱਕਾ ਅਸੀਂ ਬੁੱਕ ਕਰਕੇ ਇਹਨੂੰ ਜੇਲ੍ਹ ਭੇਜਾਂਗੇ।